ਮਿੱਤਰੋ, ਜੇ ਆਪਾਂ ਨੂੰ ਤਾਜ ਮਹਿਲ ਆ ਲਿਆ ਹੈਲਮਟ ਕਿੱਥੇ ਲਿਆ ਹੈਲਮਟ।
ਰਾਤ ਆਪਾਂ ਇੱਥੇ ਸਾਗਰ ਸ਼ਹਿਰ 'ਚ ਰੁਕ ਗਏ। ਸਾਗਰ ਹੈਗਾ ਇੱਕ ਜ਼ਿਲ੍ਹਾ ਹੀ ਹੈ, ਮਹਾਰਾਸ਼ਟਰ 'ਚ ਹੀ ਪੈਂਦਾ ਹਜੇ ਇਹ। ਲੇਟ ਹੋ ਗਏ ਸੀ ਥੋੜ੍ਹਾ ਜਿਹਾ ਤੇ ਫਿਰ ਆਪਾਂ ਕਿੱਦਾਂ ਉਹਦਾ ਰੋਟੀ ਪਾਣੀ ਖਾ ਕੇ ਪੈ ਗਏ ਸੀ। ਹੁਣ ਸਵੇਰ ਦੇ ਛੇ ਵੱਜ ਗਏ ਆ, ਤਿਆਰੀ ਆ ਆਪਾਂ ਤਕਰੀਬਨ। ਬਾਬੂ ਸਿੰਘ ਵੀ ਬਿਲਕੁਲ ਰੈਡੀ ਹੈ ਤੇ ਨਰਾਇਣ ਵੀ ਜੂੜਾ ਕਰਦਾ, ਗੁੱਤ ਕਰੀ ਜਾਂਦਾ। ਇੱਧਰ ਬਾਹਰ ਮਾਹੌਲ ਪੂਰਾ ਹਨੇਰਾ ਹੀ ਹਨੇਰਾ ਹਜੇ ਤਾਂ, ਕਿਉਂਕਿ ਛੇ ਵਜੇ ਦਾ ਹਨੇਰਾ ਹੀ ਆ, ਠੰਡ ਵੀ ਵਾਹਵਾ ਇੱਥੇ। ਲਖਵੀਰ ਸਿੰਘ ਰੈਡੀ? ਜਿਹੜਾ ਪਾਣੀ ਵੱਧਦਾ ਮੈਂ ਮੈਂ ਹੀ ਪਾਲਾ ਮਾੜਾ ਆਪਦੇ ਕੋਲੇ ਯਾਰ, ਮੁੜ ਕੇ ਰਾਹ 'ਚ ਆਪਾਂ ਨੂੰ ਪਾਣੀ ਦੀ ਕਮੀ ਆਉਂਦੀ ਆ। ਠੀਕ ਹੈ, ਤਿਆਰੀ ਹੈ ਨਾ?
ਤਿਆਰੀ ਤਿਆਰੀ ਫੁੱਲ ਤਿਆਰੀ।
ਓਕੇ ਓਕੇ, ਆ ਜਾਓ ਫਿਰ। ਸਮਾਨ ਸਮੂਨ ਬੰਨ੍ਹ ਲਿਆ, ਬਿਲਕੁਲ ਕੰਮ ਰੈਡੀ ਆ ਆਪਣਾ। ਕੱਲ੍ਹ ਆਪਾਂ ਸੱਤ ਸੌ ਉਨੱਤੀ ਕਿਲੋਮੀਟਰ ਕੱਢਤਾ ਸੀਗਾ। ਛੇ ਵਜੇ ਰੈਡੀ ਹੋ ਗਏ ਸੀ, ਅੱਧਾ ਘੰਟਾ ਲੱਗ ਗਿਆ ਸੈਟਿੰਗ ਵੈਟਿੰਗ ਤੇ ਸਾਢੇ ਛੇ ਹੋ ਗਏ। ਹਜੇ ਚਾਹ ਵੀ ਆ ਗਈ ਹੈ, ਹੁਣ ਘੁੱਟ ਘੁੱਟ ਚਾਹ ਪੀ ਕੇ ਤੇ ਖਿੱਚਦੇ ਆ ਕੰਮ ਆਪਣਾ। ਆ ਜਾਓ। ਲਓ ਵੀ, ਨਿੱਕੀਆਂ ਨਿੱਕੀਆਂ ਗੱਲਾਂ ਤੇ ਐਵੇਂ ਟਾਈਮ ਜਿਹਾ ਲੱਗ ਜਾਂਦਾ। ਚਾਹ ਪੀ ਲਓ, ਉਹ ਕਰ ਲਓ, ਚੈਨ ਲੂਬ ਕਰ ਲਓ। ਚਲੋ ਬਈ ਲਖਵੀਰ ਸਿੰਘ, ਪੌਣੇ ਸੱਤ ਹੋ ਗਏ ਆ ਤੇ ਸਾਢੇ ਪੰਜ ਵਜੇ ਆਪਾਂ ਰੈਡੀ ਹੋ ਗਏ ਸੀਗੇ। ਫਿਰ ਸਮਾਨ ਥੱਲੇ ਲਿਆਓ ਤੇ ਬੰਨੋ ਤੇ ਆਹ ਕਰੋ, ਯੋ ਕਰੋ, ਲਟਰ ਪਟਰ ਤੇ ਵਾਹਵਾ ਟਾਈਮ ਖਰਾਬ ਹੋ ਗਿਆ। ਚੱਲ ਵੀ ਚੱਲ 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 ਮੁੰਡਿਆ। ਹਾਂ ਲੈ ਵੀ, ਅੱਜ ਦਾ ਸਫ਼ਰ ਆਪਣਾ ਹੁਣ ਹੈਗਾ, ਤਰੀਕ ਪਹਿਲਾਂ ਤਾਂ ਚੇਤੇ ਰੱਖੀ ਅੱਜ ਕਿੰਨੀ ਹੋ ਗਈ। ਹਾਂ, ਇੱਕ ਫਰਵਰੀ ਹੋ ਗਈ ਅੱਜ। ਹਾਂ, ਇੱਕ ਫਰਵਰੀ ਹੈ। ਕੱਲ੍ਹ ਆਪਾਂ ਸੱਤ ਸੌ ਤੀਹ ਕਿਲੋਮੀਟਰ ਕੱਢ ਲਿਆ ਸੀ, ਅੱਜ ਆਪਣਾ ਸਾਢੇ ਕੁ ਪੰਜ ਸੌ ਕਿਲੋਮੀਟਰ ਆ ਆਗਰੇ ਤੱਕ। ਅੱਜ ਇਹ ਕੱਢਦੇ ਆ ਤੇ ਬਾਕੀ ਫਿਰ ਕੱਲ੍ਹ ਨੂੰ ਤਾਂ ਪਿੰਡ ਪਹੁੰਚ ਜਾਂਗੇ ਆਪਾਂ ਸੁੱਖ ਨਾਲ। ਚਲੋ ਵੀ ਭਲਵਾਨੋ, ਆ ਇੱਧਰ ਬਹੁਤ ਧਿਆਨ ਆ, ਵੇਖ ਲੈ ਪੰਜਾਬ ਇਹ ਗੱਲੋਂ ਪਿੱਛੇ ਰਹਿ ਗਿਆ। ਆਹ ਵੇਖ ਲੈ ਕਿੰਨੇ ਕੁੜੀਆਂ ਮੁੰਡੇ ਐਕਸਰਸਾਈਜ਼ ਕਰਦੇ ਪਏ ਆ, ਬਹੁਤ ਵਧੀਆ ਕੰਮ ਆ ਯਾਰ। ਠੀਕ ਆ। ਕਿਆ ਕਹਿੰਦਾ ਇਹ? ਗਵਾਲੀਅਰ, ਗਵਾਲੀਅਰ ਇਹੀ ਆ ਰਸਤਾ। ਚਲੋ ਵੀ ਪਿੰਡ ਨਹੀਂ ਗੜੇ ਹੁਣ ਪਈ ਜਾਂਦੇ ਕਿ ਹਟ ਗਏ? ਅੱਛਾ, ਨੁਕਸਾਨ। ਸਵੇਰ ਦਾ ਮਾਹੌਲ ਇੱਥੇ ਤਾਂ ਬਹੁਤ ਸੋਹਣਾ ਲੱਗਦਾ, ਪਰ ਪਿੰਡ ਫੋਨ ਕੀਤਾ ਸੀਗਾ, ਆਂਹਦੇ ਗੜੇ ਬਹੁਤ ਪਏ ਆ। ਉੱਧਰੋਂ ਟੈਨਸ਼ਨ ਹੋਈ ਜਾਂਦੀ ਆ ਕਣਕਾਂ ਦੀ, ਅਗੇਤੀਆਂ ਕਣਕਾਂ ਦਾ ਨੁਕਸਾਨ, ਸਰ੍ਹੋਂ ਦਾ ਨੁਕਸਾਨ ਬਹੁਤ ਹੋ ਜਾਣਾ। ਪਤਾ ਨਹੀਂ ਇਹ ਕੀ ਬਣਨਾ ਫਸਲਾਂ ਜਿਹੀਆਂ ਦਾ। ਚਲੋ ਜੋ ਹੋਣਾ ਉਹੀ ਹੋਣਾ, ਆਪਾਂ ਕੀ ਕਰ ਸਕਦੇ ਹਾਂ। ਜਿੱਥੇ ਕਿਤੇ ਰੋਡ 'ਤੇ ਮਾੜਾ ਜਿਹਾ ਡਿੱਕਾ ਹੁੰਦਾ, ਉੱਥੇ ਪਤਾ ਲੱਗਦਾ ਵੀ ਇੱਥੇ ਕਿੰਨਾ ਕੁ ਟ੍ਰੈਫਿਕ ਆ, ਨਹੀਂ ਤਾਂ ਚੱਲਦੇ ਰੋਡ 'ਤੇ ਤਾਂ ਐਂ ਲੱਗੂਗਾ ਵੀ ਕੋਈ ਇੱਥੇ ਆਉਂਦਾ ਹੀ ਨਹੀਂ ਕੁਛ। ਸਾਫ ਲਾਈਨਾਂ ਹੀ ਲੱਗ ਗਈਆਂ, ਮਾੜਾ ਜਿਹਾ ਡਿੱਕਾ ਹੀ ਇੱਥੇ, ਕੋਈ ਜ਼ਿਆਦਾ ਨਹੀਂ। ਇੱਧਰ ਟਰੱਕਾਂ ਦਾ ਤਾਂ ਪਤਾ ਹੀ ਕੋਈ ਨਹੀਂ ਕਿੰਨੇ ਕੁ ਲੰਮੀ ਲਾਈਨ ਲੱਗੀ ਪਈ ਅੱਗੇ ਆਪਣੇ, ਕਿਲੋਮੀਟਰ ਤੱਕ ਤਾਂ ਮੈਨੂੰ ਦਿਸੀ ਜਾਂਦਾ ਕੰਮ।
ਕਾਨੂੰਨ ਜਿਹਾ ਤੋੜਨਾ ਪੈਂਦਾ ਹੈ, ਫਿਰ ਬੰਦਾ ਸੌਖਾ ਲੰਘ ਜਾਂਦਾ। ਹੁਣ ਉਧਰ ਟਰੱਕ ਹੀ ਟਰੱਕ ਸੀਗੇ। ਨਰੈਣ ਹਜੇ ਵੀ ਛੇਤੀ ਮੁੜ ਗਿਆ ਉਧਰ ਮੇਰੇ ਹਿਸਾਬ ਨਾਲ। ਚੱਲ ਕੋਈ ਨਾ, ਗਾਂਹ ਹੈਗਾ ਰਸਤਾ, ਮੋੜ ਦਿੰਨੇ ਆਪਾਂ। ਪਿਛਲੇ ਚਾਰ ਪੰਜ ਦਿਨਾਂ ਤੋਂ ਜਿੱਧਰ ਦੀ ਵੀ ਗਏ ਆ, ਜਿਵੇਂ ਉਦੈਪੁਰ, ਇੰਦੌਰ ਤੋਂ ਹੋ ਕੇ ਤੇ ਵਾਪਸ ਆਈ ਜਾਂਦੇ ਆ, ਪੰਜਾਬ ਨੰਬਰ ਟਰੱਕ ਇੱਕ ਵੀ ਨਹੀਂ ਵੇਖਿਆ। ਪਤਾ ਨਹੀਂ ਆਪਣੇ ਟਰੱਕ ਕਿਹੜੇ ਰੂਟ ਚੱਲਦੇ ਆ। ਹੁਣ ਰਾਜਸਥਾਨ ਆਉਣ ਲੱਗ ਪਏ ਨਹੀਂ, ਜਾਂ ਪਹਿਲਾਂ ਮਹਾਰਾਸ਼ਟਰ ਵਾਲੇ ਸੀਗੇ, ਪਰ ਪੰਜਾਬ ਨੰਬਰ ਇੱਕ ਵੀ ਨਹੀਂ ਮਿਲਿਆ ਸਾਨੂੰ, ਇੱਕ ਵੀ। ਸੂਰਜ ਵੀ ਨਿਕਲਿਆ ਆ ਹੁਣ ਥੋੜ੍ਹਾ। ਠੰਡ ਤਾਂ ਇੱਥੇ ਹੈਗੀ ਸੀ ਥੋੜ੍ਹੀ ਜਿਹੀ, ਅੱਗੇ ਨਾਲੋਂ ਵੱਧ ਆ। ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾਈ ਜਾਂਦੇ ਦਿੱਲੀ ਵੱਲ ਨੂੰ, ਠੰਡ ਤਾਂ ਵਧੀ ਜਾਣੀ ਆ, ਪਰ ਹੁਣ ਥੋੜ੍ਹਾ ਧੁੱਪ ਨਿਕਲੇ, ਆਰਾਮ ਜਿਹਾ ਆਊਗਾ ਇਹਦੇ ਨਾਲ। ਹੁਣ ਆਹ ਰੋਡ ਤੇ ਕੋਈ ਮਸ਼ੀਨ ਜਿਹੀ ਮਾਰ ਕੇ ਹੋਰ ਇਹਨੇ ਝਰੀਟਾਂ ਜਿਹੀਆਂ ਪਾਈਆਂ ਵੀਆਂ, ਤੇ ਮੋਟਰਸਾਈਕਲ ਦੀ ਟਾਇਰ ਜਿਹਾ ਕਦੇ ਉੱਧਰ ਨੂੰ ਜਾਂਦਾ, ਕਦੇ ਉੱਧਰ ਨੂੰ, ਬੈਲੈਂਸ ਹੀ ਨਹੀਂ ਬਣਦਾ। ਹਾਂ ਵੇ ਖਿੱਚਦਾ ਜਿਹਾ, ਪਤਾ ਨਹੀਂ ਕਿੰਨੀ ਕੁ ਦੂਰ ਆ ਚੱਲੂਗਾ ਇਹ। ਅਗਲਾ ਟਾਇਰ ਹੋਰ ਪਾਸੇ ਜਾ ਵੜਦਾ, ਪਿਛਲਾ ਹੋਰ ਪਾਸੇ ਜਾਂਦਾ। ਉਹ ਚੱਲ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਇੰਨਾ ਕੁ ਸੀ। ਠੀਕ ਕਰ ਲਿਆ, ਕਰ ਲਿਆ ਰਿਕਾਰਡ। ਤੈਨੂੰ ਰਾਂਝਾ ਰਾਜੀ ਕਰਦਾ ਜਾਵਾਂ। ਆਏ ਨਾ ਪੰਪ ਮੁੜ ਕੇ ਛੇਤੀ ਆਉਂਦਾ ਨਹੀਂ। ਕੱਲ੍ਹ ਦੇ ਡਰਾਏ ਹੋਏ ਮੁੰਡੇ ਅੱਜ ਕਹਿੰਦੇ ਤੇਲ ਥੋੜ੍ਹਾ ਜਿਹਾ ਪਹਿਲਾਂ ਹੀ ਪਵਾ ਲਗੇ ਇਸ ਰੋਡ ਤੇ, ਪਰ ਪੰਪ ਛੇਤੀ ਆਉਂਦਾ ਨਹੀਂ। ਨਹੀਂ ਠੀਕ ਆ, ਵੇਲ ਹੀ ਗਈ ਆ। ਟਰੱਕ ਤਾਂ ਵੈਸੇ ਹੀ ਖੜਾਏ ਆ। ਹੁਣ ਕੀ ਹੁਣ ਕੀ ਕਹਿ ਤਾ, ਚਾਹ ਕਹਤੀ ਪਾਉ। ਅੱਜ ਕੋਈ ਨਵੀਂ ਡਿਸ਼ ਚੈੱਕ ਕਰਨੀ ਕੋਈ, ਜਿਵੇਂ ਕੱਲ੍ਹ ਇਡਲੀ ਸਾਂਬਰ ਡੋਸਾ ਮੋਸਾ ਕਈ ਕੁਛ ਕੀਤਾ ਸੀ ਤੂੰ।
ਇੱਥੇ ਹੈ ਨਹੀਂ, ਇਹ ਆਪਣਾ ਹੀ ਏਰੀਆ ਆ ਗਿਆ ਹੁਣ।
ਹੈ ਨਹੀਂ ਕੋਈ ਤੇ। ਠੀਕ ਆ। ਆ ਖੜੇ ਆ ਆਪਣੇ ਭਲਵਾਨ, ਇੱਧਰ ਵੀ ਖੜੇ ਆ। ਇਹ ਵੀ ਭਲਵਾਨ ਹੀ ਆ ਵਿਚਾਰੇ, ਇੰਨੇ ਖਿੱਚੀ ਆਉਂਦੇ ਕੰਮ ਆਪਾਂ ਨੂੰ।
ਦਾਸ ਵੀ ਪਾ ਦੇ।
ਆ ਭਾਊ ਨੇ ਪਰੌਠਾ ਮੰਗਾਇਆ ਨਿੱਕਾ ਜਿਹਾ, ਬਸ ਪਲੇਟ 'ਚ ਆ ਹੀ ਗਿਆ ਭਾਊ, ਔਖਾ ਸੌਖਾ ਨਾ ਇਹ ਨਿਰਾ ਚੱਕੀ ਆ।
ਚੱਕ ਲਾ।
ਉਹ ਮੈਂ ਤਾਂ ਅੱਧਾ ਅੱਧਾ ਹੀ ਖਾ ਲਗੇ, ਬਹੁਤ ਵੱਡਾ ਲੈਤਾ ਕੰਮ ਜਿਹਾ ਖਾਧੂਗਾ ਖਾਧਾ ਜਾਊ।
ਨਹੀਂ, ਫਿਰ ਆਪਾਂ ਆਪਾਂ ਰੁਕਣਾ ਕਿੱਥੇ ਆ?
ਦੋ ਵਜੇ ਦੋ ਵਜੇ ਦੇ ਨਾਲ।
ਇਹ ਨਹੀਂ ਰੁਕਣਾ।
ਚਲੋ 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 ਨਰੈਣ ਤੁਰੋ। ਲਖਵੀਰ ਭਾਊ ਤਾਂ ਗਿਆ ਮੂਹਰੇ, ਆ ਜਾਓ ਬਾਈ ਚੱਲੇ ਆ, ਫੇਰ ਹੀ ਤੁਰਾਂਗੇ ਤੁਸੀਂ। ਲੈ ਵੀ ਹੁਣ ਕਹਿੰਦੇ ਸਿੱਧਾ ਦੋ ਸੌ ਵੀਹ ਦੀ ਰਹਿ ਗਿਆ ਗਵਾਲੀਅਰ, ਸਿੱਧਾ ਨੂੰ ਉੱਥੇ ਹੀ ਖੜਨਾ ਬਸ, ਕੋਈ ਬ੍ਰੇਕ ਨਹੀਂ ਕਿਤੇ, ਨਾਨ ਸਟਾਪ ਗਵਾਲੀਅਰ। ਚਲੋ ਲਲਿਤਪੁਰ ਆਊਗਾ ਹੁਣ, ਪਰ ਆਪਾਂ ਨੂੰ ਲਲਿਤਪੁਰ ਨਾਲ ਕੋਈ ਫਰਕ ਨਹੀਂ, ਆਈ ਜਾਵੇ ਨਾ ਆਈ ਜਾਵੇ, ਆਪਣਾ ਟਾਰਗੇਟ ਸਿੱਧਾ ਗਵਾਲੀਅਰ। ਬਾਬਾ ਅਸੀਂ ਬਾਈਪਾਸ ਹੀ ਲੰਘੀ ਜਾਣਾ ਆਪਾਂ ਸਭ ਥਾਂ ਤੇ। ਇੱਕ ਸੌ ਦਸ ਝਾਂਸੀ ਦੇ ਵੀ ਕੋਲ ਦੀ ਲੰਘ ਜਾਣਾ ਆਪਾਂ, ਅੰਦਰ ਅੰਦਰ ਵੀ ਨਹੀਂ ਵੜਨਾਗਾ। ਪੱਥਰ ਹੀ ਪੱਥਰ ਆ, ਜਿਵੇਂ ਨਾ ਟਰੱਕ ਭਰ ਭਰ ਕੇ ਲਾਏ ਹੁੰਦੇ ਐ ਲੱਗਦਾ ਵੇਖਣ ਨੂੰ, ਪਰ ਹੈ ਇੱਥੇ ਧਰਤੀ 'ਚ ਹੀ ਆਏ ਆ।
ਫਿਰਦੇ ਆ ਯੂਪੀ 'ਚ, ਥੋੜ੍ਹਾ ਜਿਹਾ ਅੱਧੇ ਘੰਟੇ ਤੱਕ ਵੜ ਜਾਣਾ ਐਮਪੀ 'ਚ, ਫਿਰ ਥੋੜ੍ਹਾ ਜਿਹਾ ਰਾਜਸਥਾਨ ਦਾ ਟੋਟਾ ਆਊਗਾ, ਦੁਬਾਰਾ ਫਿਰ ਯੂਪੀ ਆਊਗੀ। ਯਾਨੀ ਕਿ ਇੱਥੇ ਤਿੰਨੇ ਹੀ ਗੁੱਠਾਂ ਜਿਹੀਆਂ ਰਲਦੀਆਂ, ਯੂਪੀ, ਐਮਪੀ, ਰਾਜਸਥਾਨ। ਘੰਟੇ ਕੁ ਦੇ ਵਿੱਚ ਤਿੰਨਾਂ ਸਟੇਟਾਂ ਵਿੱਚ ਦੀ ਲੰਘਾਂਗੇ ਆਪਾਂ। ਥਰਮੋਸ਼ ਬੋਤਲ ਸਿੱਟਿਆ ਰਾਹ 'ਚ ਇਹ। ਹੁਣ ਲਊ ਘਰੋਂ ਗਾਲਾਂ ਜਾ ਕੇ, ਤੇ ਉਹਨਾਂ ਨੇ ਪੁੱਛਿਆ ਤਾਂ ਕਰ ਸਮਾਨ ਪੂਰਾ ਜਿਹੜਾ ਲੈ ਕੇ ਗਿਆ ਸੀ। ਬਾਈ ਜਿੰਦਾ ਸਿੰਘ ਚਲਾ ਕੇ ਵੇਖਦਾ ਮੋਟਰਸਾਈਕਲ, ਫਰਕ ਨੋਟ ਕਰਦਾ ਵੀ ਕੀ ਆ। ਆਹ ਲਖਵੀਰ ਜਾਂਦਾ ਮੂਹਰੇ, ਇਹਨੂੰ ਅਸੀਂ ਕਹਿੰਦੇ ਵੀ ਤੂੰ ਟੇਢਾ ਬੈਠਦਾ, ਇਹ ਮੰਨਦਾ ਨੀਗਾ। ਹੁਣ ਯਾਦ ਆਇਆ ਵੀ ਇਹਦੀ ਵੀਡੀਓ ਬਣਾਉਂਦੇ ਤੇ ਇਹਨੂੰ ਫਿਰ ਉੱਥੇ ਜਾ ਕੇ ਵਿਖਾਵਾਂਗੇ। ਆਹ ਦੇਖ, ਇੱਕ ਮੋਢਾ ਦਾ ਕਿੱਧਰ ਨੂੰ ਲਈ ਜਾਂਦਾ। ਲੈ ਵੀ ਹੁਣ ਦਿਖਾਵਾਂਗੇ ਨਰੈਣ ਬਣ ਗਈ ਹੈ। ਝਾਂਸੀ ਇੱਧਰ ਰਹਿ ਗਿਆ ਸੱਜੇ ਤੇ ਆਪਾਂ ਮੁੜ ਗਏ ਖੱਬੇ। ਲੈ ਵੱਡੇ ਵੱਡੇ ਸ਼ਹਿਰਾਂ ਦੇ ਨਾਂ, ਆਗਰਾ ਦੋ ਸੌ ਸਤਾਈ, ਗਵਾਲੀਅਰ ਛਿਆਨਵੇਂ। ਲੈ ਲਿਆ ਕੰਮ, ਟਾਈਮ ਨਹੀਂ ਖਿੱਚਦਾ ਕੰਮ ਤਾਂ ਆਪਾਂ। ਇੱਧਰ ਇੱਥੇ ਜੇ ਫਸਲਾਂ ਚੰਗੀਆਂ, ਕਣਕਾਂ ਵੀ ਠੀਕ ਆ, ਕਮਾਦ ਕਮੂਦ ਵੀ ਪੂਰੀ ਗੱਲ ਆ ਇੱਧਰ ਤਾਂ। ਲੈ ਆਹ ਜ਼ਮੀਨ ਚੰਗੀ ਭਾਰੀ ਆ। ਤੋਹਫ ਲਈ ਫਿਰਦੇ ਬਾਈ, ਤੋਹਫ। ਗਲਾ ਹੀ ਖਰਾਬ ਜਿਹਾ ਹੋ ਗਿਆ ਟੌਫੀ ਨਾਲ। ਤਾਨਸੈਨ ਗੇਟ, ਤਾਨਸੈਨ ਉਹ ਤਾਂ ਚੜਿਆ ਬੈਠਾ ਹੈ ਤਾਨਸੈਨ ਗੇਟ। ਬਸ ਆਪਾਂ ਗੁਰਦੁਆਰਾ ਸਾਹਿਬ ਦੀ ਲਾ ਲਈ ਹੈ ਲੋਕੇਸ਼ਨ ਤੇ ਉੱਨੀ ਕਿਲੋਮੀਟਰ ਰਹਿ ਗਿਆ ਇੱਥੋਂ ਸਾਰਾ। ਚੱਲਦੇ ਆ ਉੱਥੇ। ਹਾਂ, ਸ਼ਹਿਰ ਦੇ ਦੇਈ ਜਾਂਦੇ ਗੇੜੇ ਤੇ ਮੈਪ ਦੇ ਹਿਸਾਬ ਨਾਲ ਤੁਰੇ ਜਾਂਦੇ ਆ। ਅੱਛਾ, ਸਾਢੇ ਸੱਤ ਕਿਲੋਮੀਟਰ ਆ ਗੁਰਦੁਆਰਾ ਸਾਹਿਬ। ਕਦੇ ਕਦੇ ਗੂਗਲ ਸਾਢੇ ਸੱਤ ਕਿਲੋਮੀਟਰ ਆ ਜੀ, ਸਾਢੇ ਸੱਤ, ਹਜੇ ਵੀ ਸਾਢੇ ਸੱਤ। ਵੀਰੇ ਤੂੰ ਤੁਰ ਕੇ ਜਾਣਾ, ਤੁਰਿਆ ਰਗੇਰ। ਲਓ ਵੀ ਆਪਾਂ ਆਖਰਕਾਰ ਕਿਲੇ 'ਚ ਪਹੁੰਚ ਗਏ। ਵਾਹਵਾ ਮੋੜ ਘੋੜ ਜੇ ਸੀਗੇ। ਗੁਰਦੁਆਰਾ ਦਾਤਾ ਬੰਦੀ ਛੋੜ, ਤੇਲੀ ਕੀ ਲਾਟ, ਸਾਸ ਬਹੂ ਕਾ ਮੰਦਰ, ਗੁਜਰੀ ਮਹਿਲ, ਵਾਹਵਾ ਕੁਛ ਇੱਧਰ ਬਈ। ਠੀਕ ਆ ਕੰਮ। ਵਾਹਵਾ ਪਹਾੜਾਂ ਪਹਾੜਾਂ ਦੇ ਉੱਪਰ ਹੀ ਆ ਜਮਾ। ਉਹ ਤਾਂ ਦੀਦੀ ਆ ਕੰਧ ਜੀ ਤਾਂ। ਚਲੋ ਚਲੋ ਚਲੋ, ਪਹੁੰਚ ਗਏ, ਪਹੁੰਚ ਗਏ ਆਪਾਂ। ਹਾਂ ਲਓ ਜੀ, ਗੁਰਦੁਆਰਾ ਲੱਭ ਹੀ ਗਿਆ ਆਪਾਂ ਨੂੰ, ਲੱਭ ਨਹੀਂ ਰਿਹਾ ਸੀਗਾ। ਵਾਹਵਾ ਮੋੜ ਘੋੜ ਚੜਾਈਆਂ ਚੜੂਈਆਂ ਚੜ੍ਹ ਕੇ ਪਹੁੰਚੇ ਆ। ਪਾਰਕਿੰਗ ਵੇਖੀ ਇਹਦੀ ਕਿੱਥੇ ਆਉਣਾ। ਚੰਗਾ ਇੱਥੇ ਵੀ ਮੇਲਾ ਲੱਗਾ ਸੁੱਖ ਨਾਲ। ਗੁਰਦੁਆਰਾ ਦਾਤਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਲ੍ਹਾ ਗਵਾਲੀਅਰ।
ਬਾਬਾ ਕੀ ਆਂਦਾ ਹੁਣ? ਬਾਬਾ ਦਾ ਕੋਈ ਵਾਲ ਕੱਟੇ ਵਾਲਾ ਬੰਦਾ ਨਾ ਗਾਂਹ ਜਾਵੇ। बना देते हैं। क्या नाम है तुम्हारा?
राम।
श्री राम।
राम।
कल्ला राम, चल ठीक है।
ਦੰਦ ਇੰਨੇ ਲਾਲ ਕੀਤੇ ਆ।
ਇਹ ਪਾਨ ਖਾਨਾ।
क्या खाता है? दांत लाल हो गए। क्या खाया तूने?
Ice cream.
Ice cream लाल होती है।
ਚੌਕੋਬਾਰ।
वो खड़ा तुम्हारे जैसा बंदा, ये भी कहीं मर्जी आइसक्रीम मिल जाए, जिस टाइम मर्जी, छोड़ता नहीं है।
ਰਾਤ ਨੂੰ ਇੱਕ ਵਜੇ।
ओ ਬੱਲੇ, ਠੀਕ ਆ ਠੀਕ ਆ, ਕੋਈ ਚੱਕਰ ਨਹੀਂ। ਹਾਂ, ਸ਼ੇਰ ਬਣ, ਸ਼ੇਰ ਬਣ, ਉੱਠ ਉੱਠ ਉੱਠ, ਕੁਛ ਨਹੀਂ ਹੁੰਦਾ, ਖੜਾ ਹੋ, ਖੜਾ ਹੋ। ਆਈ ਬੰਦਾ ਸਿੱਖਦਾ, ਆਈ ਸਿੱਖਦਾ ਹੁੰਦਾ ਬੰਦਾ, ਕੋਈ ਗੱਲ ਨਹੀਂ। ਇਹਨੇ ਸਟਾਰਟ ਕੀਤਾ, ਹੁਣ ਦੂਜਾ ਕਰੂਗਾ ਮੁੰਡਾ। ਆ ਬੱਲੇ ਬੱਲੇ, ਤੇਰੇ 'ਚ ਉਹ ਗੱਲ ਨਹੀਂ ਬਣੀ ਉਹਦੇ ਵਾਲੀ। ਲਓ ਜੀ, ਆਹ ਸਾਹਮਣੇ ਹੈਗਾ ਜੁੱਤਾ ਘਰ, ਇੱਥੇ ਆਪਾਂ ਸਾਰਾ ਕੁਝ ਜੈਕਟਾਂ ਜੂਕਟਾਂ, ਹੈਲਮਟ ਵਗੈਰਾ ਸਭ ਕੁਝ ਸਾਂਭਤਾ। ਇੱਧਰ ਆਪਣਾ ਉੱਪਰ ਗੁਰਦੁਆਰਾ ਸਾਹਿਬ। ਆਓ ਚੱਲੀਏ ਜੀ ਪਲਾਨ ਨੂੰ, ਟੇਕੀਏ ਮੱਥਾ।
ਆ ਲੈਣੇ ਦੂਜਾ।
ਕੌਣ ਰਹਿ ਗਿਆ? ਕਹਿੰਦਾ ਆ ਇਹੋ ਜਿਹਾ ਕੁਛ ਦ੍ਰਿਸ਼ ਹੈ, ਬਹੁਤ ਸੋਹਣਾ ਗੁਰਦੁਆਰਾ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਦਾਤਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਇਹ ਹੈ ਦਰਬਾਰ ਸਾਹਿਬ। ਓਹ, ਬਹੁਤ ਸੋਹਣਾ ਬਣਾਇਆ। ਵਾਹਿਗੁਰੂ ਵਾਹਿਗੁਰੂ। ਛਕੋ ਛਕੋ ਬਾਊ, ਛਕੋ ਛਕੋ, ਕੋਈ ਗੱਲ ਨਹੀਂ। ਅਸੀਂ ਤਾਂ ਦੋ ਜਣੇ ਚਾਹ ਛਕ ਰਹੇ ਹਾਂ, ਸਾਰਿਆਂ ਨੇ ਸੱਤ ਖਾਧਾ ਇਕੱਠਾ ਹੀ ਸੀਗਾ। ਸਾਨੂੰ ਲੱਗਾ ਭੁੱਖ ਨਹੀਂ। ਉਹ ਸਾਹਮਣੇ ਤਿੰਨ ਬੰਦੇ ਜਿਹੜੇ ਕਹਿੰਦੇ ਸੀ ਭੁੱਖ ਤਾਂ ਹੈ ਨਹੀਂ, ਤੇ ਇਹਨਾਂ ਦੇ ਪੰਜਵਾਂ ਪੰਜਵਾਂ ਪ੍ਰਸ਼ਾਦਾ ਇਹਨਾਂ ਦਾ। ਹਜੇ ਚੌਲਾਂ ਦੀ ਵੀ ਝਾਕ ਕਰਦੇ ਆ। ਉਹ ਝਾਕਦਾ ਦੇਖ ਭਾਊ ਐ ਡਰਾਉਂਦਾ ਹੈ। ਅਜੇ ਅਜੇ ਮਿੱਠੇ ਦੀ ਵੀ ਝਾਕ ਕਰਦੇ ਵੀ ਖਣੀ ਆ ਜੇ ਕੁਛ, ਉਹ ਵੀ ਛਕ ਜਾਂਗੇ। ਆ ਲਖਵੀਰ ਕੀ ਪਵਾ ਰਿਹਾ ਹੁਣ? ਦਾਲ ਤੀਜੀ ਯਾਰ।
ਉੱਠ ਖੜ, ਜਿਹੜੇ ਮਗਰੋਂ ਆਏ ਸੀ ਉਹ ਵੀ ਉੱਠ ਗਏ, ਜਿਹੜੇ ਮਗਰੋਂ ਆਏ ਸੀ ਉਹ ਵੀ ਉੱਠ ਕੇ ਚਲੇ ਗਏ। ਹੁਣ ਚਾਹ ਲਿਆ ਚੰਗਾ।
ਥੋੜੀ ਜਿਹੀ ਬਾਈ।
ਤੇ ਲੰਗਰ ਪਾਣੀ ਵੀ ਛਕ ਲਿਆ। ਹੁਣ ਆਪਾਂ ਇੱਧਰ ਕਿਲ੍ਹਾ ਕਿਲੋਮੀਟਰ ਤੇ ਇੱਧਰ ਨੂੰ ਦੱਸਿਆ ਕਿਸੇ ਨੇ, ਹਜੇ ਪੁੱਛਦੇ ਆ, ਬਾਕੀ ਪ- ਪਤਾ ਤਾਂ ਨਹੀਂਗਾ। ਫਿਰ ਕਿਲ੍ਹਾ ਦੇਖ ਕੇ ਤੇ ਫਿਰ ਚੱਲਦੇ ਆ ਆਪਾਂ ਆਗਰੇ। ਅੱਜ ਆਗਰੇ ਜਾ ਕੇ ਪੇਠਾ ਖਾਧਾ ਜਾਊ। ਪਾਊ ਬਹੁਤ ਉਤਾਵਲਾ ਹੈ ਆਗਰੇ ਦਾ ਪੇਠਾ ਖਾਣ ਨੂੰ ਹੈ ਪਾਊ। ਚਲੋ ਇੱਥੇ ਹੀ ਲੱਗਦਾ ਕਿਲ੍ਹਾ, ਬਹੁਤ ਰਸ਼ ਆ, ਵਾਹਵਾ ਗੱਡੀਆਂ ਗੁੱਡੀਆਂ ਖੜੀਆਂ ਹੋਈਆਂ। ਕਿੱਥੇ ਲਿਖਿਆ ਵਾ? Photo view cafe Gwalior. Gwalior ਇੱਧਰ ਆ ਗਈ ਪਾਰਕਿੰਗ। ਪਹਿਲਾਂ ਪਾਰਕਿੰਗ ਚ ਲਾਉਂਦੇ ਮੋਟਰਸਾਈਕਲ, ਫਿਰ ਵੇਖਦੇ ਆ ਮਾਹੌਲ ਕੀ ਬਣਦਾ। ਲੈ ਵੀ ਮੋਟਰਸਾਈਕਲ ਲਾ ਕੇ ਪਾਰਕਿੰਗ 'ਚ, ਤੇ ਹੈਲਮਟ ਕਿਸੇ ਦੀ ਮਿੰਨਤਾਂ ਮੁੰਨਤਾਂ ਕਰਕੇ ਰੱਖਿਆ ਹੁੰਦਾ ਉਹਦੇ ਕੋਲੇ। ਤੇ ਆਹ ਕਿਲੇ ਦਾ ਕੋਈ ਦ੍ਰਿਸ਼ ਅੱਗੇ ਚੱਲ ਕੇ ਦਿਖਾਉਂਦਾ, ਦੂਰ ਆ ਕੰਮ ਥੋੜਾ ਜਿਹਾ ਹਜੇ। ਉਹ ਆ ਆ ਗਏ ਬਾਈ, ਯਹੀ ਉਹ ਥਾ ਮੈਂ। ਲਓ ਵੀ ਆਹ ਆਓ ਸਾਹਮਣੇ ਕਿਲਾ ਕਹਿ ਲਓ, ਜਿੱਥੇ ਆ ਬੁਰਜ ਗਏ, ਇੱਥੇ ਉਹ ਬਵੰਜਾ ਰਾਜੇ ਦੇ ਗੁਰੂ ਜੀ ਸੀਗੇ। ਬਾਕੀ ਅੱਗੇ ਦੇਖਦੇ ਹਾਂ ਕੀ ਹੈ। ਹਾਂ, ਰੰਗ ਦੁਬਾਰਾ ਕੀਤਾ ਹੋਊਗਾ ਨਾਲ ਤੇ ਹੋਣਗੇ ਰੰਗ ਸਾਰੇ ਭਈਆ। ਓਹੋ, ਕਿਆ ਫੋਟੋ ਹੁੰਦੀ ਆ ਇਹ। ਆਹਾ ਹਾ ਹਾ ਹੈ
ਇੱਧਰ ਚੱਲੋ ਮਾੜਾ ਜਿਹਾ ਆਵੇ।
ਉਹ
ਉਹ ਮੈਨੂੰ ਨਹੀਂ ਲੱਗਦਾ ਟਿਕਟ ਘਰ ਹੈਗਾ।
ਉਹ ਸਾਹਮਣੇ ਥੱਲੇ ਸ਼ਹਿਰ ਬੜਾ ਸੋਹਣਾ ਦਿਖਦਾ।
ਐਂਟਰੀ ਤੇ ਹੀ ਹੋਣਾ ਸੀ ਟਿਕਟ ਘਰ।
ਨਹੀਂ ਨਹੀਂ, ਟਿਕਟ ਘਰ। ਹਾਂ, ਤੇ ਟਿਕਟ ਲਾਓ। ਕਿੱਥੇ ਆ ਖਜ਼ਾਨਚੀ ਸਾਹਿਬ?
ਪੱਚੀ ਰੁਪੀਸ।
ਟਿਕਟ ਲਾਓ।
ਸਮਾਨ
ਮਾਨ ਸਿੰਘ ਪੈਲੇਸ, ਸਾਸ ਬਾਹੂ ਟੈਂਪਲ ਤੇ ਤੇਲੀ ਟੈਂਪਲ, ਤਿੰਨ ਚੀਜ਼ਾਂ ਇੱਧਰ ਦੇਖਣ ਵਾਲੀਆਂ ਭਾਊ।
ਲੈਣੀ ਆ।
ਆਉਂਦੀ ਆ ਘਾਲੋ। ਆਹ ਤਾਂ ਹੈਲਮਟ ਲਾਵਾਂਗੇ ਤਾਂ ਫਿਰ ਪਾਉਣਾ ਪਊਗਾ, ਲਾਇਆ ਹੀ ਨਹੀਂ ਜਾਂਦਾ। ਐਂ ਕਿਲਾ ਵੇਖਣਾ ਸਾਰਾ ਅੱਜ, ਹਨਾ ਭਾਊ? ਆਹ ਵੇਖ ਲਓ, ਜੱਟ ਕਹਿੰਦਾ ਤੋਫਾਂ ਤੇ ਚੜੇ ਬੈਠੇ ਆ। ਹਿੱਲ ਕੇ ਵਿਖਾ ਦੇ ਤੋਫ ਕੇ ਪਾਸੇ
ਐ ਕਰਕੇ ਸਮਾਨ
ਲਿਖਿਆ। ਕਿਹੜੇ ਚਾਰਜ? ਜੱਟਾਂ ਤੋਂ ਕੌਣ ਮੰਗ ਲੂ ਚਾਰਜ? ਅਸੀਂ ਇਹਨਾਂ ਨੂੰ ਕਿੱਲੇ ਛਡਾ ਛਡਾ ਦਿੱਤੇ ਆ ਸਾਰੇ, ਕਬਜ਼ੇ ਤਾਂ ਆਪਾਂ ਛਡਾਏ ਆ। ਆਹ ਕੁਛ ਹੈਗਾ ਮਾਹੌਲ ਦੇ ਅੰਦਰ, ਰੌਣਕ ਵਾਹਵਾ, ਪਰ ਹੈ ਤਾਂ ਉਹੀ ਕੰਧਾਂ ਕੁੰਧਾਂ ਹੀ ਆ। ਨਾ ਤਾਂ ਆਪਾਂ ਨੂੰ ਕੋਈ, ਆਪਾਂ ਨੂੰ ਗਾਈਡ ਚਾਹੀਦਾ ਕੋਈ ਜਿਹੜਾ ਦੱਸੇ, ਹਨਾ। ਇੱਧਰ ਜਾਂ ਤਾਂ ਜੇਲ੍ਹ ਜੂਲ ਬਣਾਈ ਸੀ ਕੋਈ, ਪਤਾ ਨਹੀਂ ਕੀ ਜਿੰਦਾ ਜਿਹਾ ਲਾਇਆ ਪਿਆ ਅੰਦਰ। ਹਨੇਰਾ, ਉਹ ਠੰਡਾ ਬਹੁਤ ਆ ਯਾਰ, ਬਾਹਰ ਗਰਮੀ ਆ। ਚਲੋ ਯਾਰ ਗਵਾਲੀਅਰ ਹੀ ਆ ਵੇ ਕਿਵੇਂ ਹਵਾ ਵਾਸਤੇ ਬਣਾਇਆ ਯਾਰ, ਕਮਾਲ ਕੀਤੀ ਪਈ ਆ। ਪਤਾ ਨਹੀਂ ਵੀਡੀਓ 'ਚ ਕੁਛ ਆਉਂਦਾ ਕਿ ਨਹੀਂ ਆਉਂਦਾ, ਪਰ ਘੈਂਟ ਬਣਾਇਆ ਕੰਮ ਬਈ।
ਨਹੀਂ ਨਹੀਂ, ਉਹ ਵੇਖੋ ਯਾਰ, ਸਿਰੇ ਤੱਕ ਉਹ ਨਹੀਂ ਆਪਾਂ ਨੂੰ। ਹਵਾ ਹੁਵਾ ਜਿਵੇਂ ਗੈਸ ਗੂਸ ਨਾ ਬਣੇ ਅੰਦਰ।
ਹਾਂ, ਠੰਡਾ ਰਵੇ। ਅਹ ਕਮਾਲ ਦੇ ਮਿਸਤਰੀ ਸੀ ਯਾਰ ਉਦੋਂ ਵੀ। ਇੱਥੇ ਆਵਾਜ਼ ਗੂੰਜਦੀ ਆ। ਮੈਂ ਹੀ ਆ।
ਸਾਲੇ ਛੱਤ ਨਾ ਡਿੱਗ ਜੇ।
ਅੱਜ ਤਾਂ ਇੱਥੇ ਗਲਾ ਮਾਰ ਲੈਣਾ ਆਪਾਂ ਚੀਕਾਂ ਮਾਰ ਮਾਰ ਕੇ। ਇੱਥੋਂ ਦੀ ਨਾ ਸੀਨ ਆ ਸਾਰਾ ਸ਼ਹਿਰ ਉੱਠੀ ਜਾਂਦੇ ਰਹਿਣ, ਹੋਰ ਨਾ ਮੇਰੇ ਵਿੱਚ ਵੱਜ ਕੇ ਡਿੱਗ ਪਏ ਕਿਤੇ। ਆਹਾ ਹਾ, ਕਿਆ ਨਜ਼ਾਰਾ ਯਾਰ, ਸਾਰਾ ਗਵਾਲੀਅਰ ਦੀ ਨਾ ਇੱਥੋਂ।
ਉਹ ਪਟਾਕਾ ਪਟਾਕਾ ਪਿਆ।
ਕਿਹਨੇ ਚਲਾਇਆ ਪਟਾਕਾ ਇਹ?
ਫੋਟੋ ਖਿੱਚੀ ਇਹਨਾਂ ਨੇ।
ਉਹ ਸਾਹਮਣੇ ਦੋਵਾਂ ਤਿੰਨਾਂ ਦੀ ਪੀਤੀ ਪੁੱਤੀ ਆ ਵਾਵਾ, ਟਿਕਟਾਂ ਟੁਕਟਾਂ ਪਿੱਛੇ ਲੜ ਪਏ ਵਾਵਾ, ਲਫੜੋ ਲਫੜੀ ਹੋਈ ਜਾਂਦੇ ਆ। ਥੋੜੇ ਦੂਰ ਆ ਕਿ ਪਤਾ ਨਹੀਂ ਆਉਂਦੇ ਵਿੱਚ ਕਿ ਨਹੀਂ ਆਉਂਦੇ। ਠੀਕ ਆ ਠੀਕ ਆ।
ਜ਼ੂਮ ਕਰ।
ਜੂਮ ਜੂਮ ਨਹੀਂ ਹੁੰਦਾ ਮੈਨੂੰ ਲੱਗਦਾ ਇਹ ਇਹ ਜੂਮ ਜਾਮ ਨਹੀਂ ਹੁੰਦਾ। ਛਿੱਤਰੋ ਛਿੱਤਰੀ ਡੰਡਿਓ ਡੰਡੀ ਕੰਮ ਚੱਲੀ ਜਾਂਦਾ ਪੂਰਾ ਖਿੱਚ ਕੇ। ਜੇ ਕਿਤੇ ਸਹੀ ਥਾਂ ਤੇ ਸਮਾਨ ਨਾ ਰੱਖਿਆ ਹੋਵੇ ਨਾ ਤੇ ਫਿਰ ਆਹ ਹਾਲ ਹੁੰਦਾ ਬੰਦੇ ਦਾ। ਭਾਊ
ਉਧਰ ਲੜਾਈ ਹੋਈ ਜਾਂਦੀ ਹੈ ਕਹਿੰਦੇ।
ਲੱਦਿਆ ਹੀ ਆਉਂਦਾ ਬੰਦਾ।
ਉਧਰ ਵੇਖ ਕੀ ਹੋਇਆ ਸੀ ਭੈਣ।
ਇਹ ਬਹੁਤ ਚੰਗਾ ਕੰਮ ਉਹਨਾਂ ਦਾ ਉਹ ਵੀ ਅਜੇ ਵੀ ਅਜੇ ਵੀ ਚੱਲੀ ਜਾਂਦਾ ਦਰਸ਼ਨ।
ਉਹ ਵੇ, ਉਹ ਫੇਰ ਫੜ ਲਿਆ ਏ। ਉਹ ਫੜੀ।
ਉਹ ਸਾਹਮਣੇ ਗੇਟ ਜੇ ਵਿੱਚ ਦੀ ਸਾਰਾ ਸ਼ਹਿਰ ਦੀਦਾ, ਕੋਲੇ ਚੱਲ ਕੇ ਵੇਖਦੇ ਆ। ਕਿਲਾ ਵੱਡਾ ਜਾ, ਇੱਥੇ ਫੋਟੋ ਤਾਂ ਕਰ ਲਈਏ ਇੱਕ ਯਾਰ ਆਪਾਂ।
ਆ ਇਹਦੇ 'ਚ ਫੋਟੋ ਕਰਾਈਏ ਯਾਰ।
ਭਾਊ ਮਸਾਂ ਹੀ ਲੱਗਾ ਸਿਰੇ ਪਤੰਦਰਾ। ਕੀ ਤੇਰੇ ਘਰ ਦੇ ਕਹਿਣਗੇ ਹੈ, ਕੀ ਤੇਰੀ ਜਾਮਾ ਤੇਰੀ। ਡੇਢ ਘੰਟੇ ਬਾਅਦ ਆਇਆ ਤਾਂ ਚੜ ਕੇ ਤੂੰ। ਨਹੀਂ ਖੁੱਲਾ ਟਾਈਮ ਚਾਹੀਦਾ ਕੁਛ ਦੇਖਣ ਨੂੰ, ਆਰਾਮਦਾਰੀ ਨਾਲ ਬੰਦਾ ਰਿਲੈਕਸ ਹੋਵੇ ਹਨਾ। ਸੋਹਣਾ ਮਾਹੌਲ ਵੈਸੇ ਕੁੱਲ ਮਿਲਾ ਕੇ ਮੰਨਦਾ ਬਾਈ। ਇਹ ਆ ਗਈ ਉਹ ਜਗ੍ਹਾ, ਜੇ ਰਸਤਾ ਹੋਇਆ ਤਾਂ ਹੈਗਾ। ਇੱਥੇ ਸੀ ਆ ਬਵੰਜਾ ਰਾਜੇ, ਇੱਥੇ ਸੀ ਆਪਣੇ ਛੇਵੇਂ ਗੁਰੂ ਹਰਗੋਬਿੰਦ ਜੀ ਤੇ ਬਵੰਜਾ ਰਾਜੇ। ਇਹਨਾਂ ਥੰਮੀਆਂ ਨਾਲ ਬੰਨੇ ਸੀ। ਇੰਨੀਆਂ ਥੰਮੀਆਂ ਗਿਣਨ ਵਾਲੀਆਂ, ਦੋ ਤਿੰਨ ਚਾਰ ਤੇ ਅੱਠ, ਹਾਂ ਹੋਣਗੀਆਂ ਨਹੀਂ ਤਾਂ। ਆਹ ਸਾਰਾ ਮਾਹੌਲ ਜਿਹਾ। ਖੂਹ ਲੋਕਾਂ ਨੇ ਵੀ ਕਿਵੇਂ ਗੰਦ ਪਾਇਆ ਵਿੱਚ ਬੋਤਲਾਂ ਸੱਟ ਸੱਟ ਕੇ। ਇੱਥੇ ਨਹਾਉਂਦੇ ਨਹਾਉਂਦੇ ਹੋਣਗੇ ਉਸ ਟਾਈਮ, ਉਹ ਥੱਲੇ ਪੌੜੀਆਂ ਜਾਂਦੀਆਂ। ਇਹ ਤਾਂ ਪਾਰਕ ਹੈਗੀ, ਹੋਰ ਕੁਛ ਨਹੀਂ ਹੈ ਇੱਧਰ ਤਾਂ। ਨਹੀਂ ਆਪਾਂ ਉਸੇ ਰਸਤੇ ਚੱਲਦੇ ਹਾਂ ਹੁਣ, ਕਿੰਨੀ ਦੂਰ ਆਵੇ ਨਾਲ ਤਾਂ ਹੈਗਾ ਯਾਰ ਰਾਜਾ, ਐਵੇਂ ਕਾਹਤੋਂ ਘਾਲੋ ਕਰਦਾ।
ਆ ਵੇਖ ਇੱਥੇ ਉਤਰਿਆ ਨੇ ਯਾਰ। ਨਹੀਂ ਉਤਰਿਆ ਜਾਣਾ।
ਤੇ ਗਾਂਹ ਕਿੱਧਰ ਜਾਵਾਂਗੇ ਬਾਈ? ਇਹ ਹੈਗਾ ਰਸਤਾ। ਕਿ ਮੁੰਡੇ ਥੱਕ ਗਏ ਤੇ ਹੁਣ ਥੋੜੇ ਸ਼ਾਰਟਕਟਾਂ ਵੱਲ ਹੋ ਗਏ ਆ ਇਹ।
ਪਿੱਛੇ ਫੋਨ ਨਾ ਟੁੱਟ ਜੇ ਜੇਬ ਚ ਪਾਇਆ।
ਚੱਲ ਚੱਲ, ਫੋਨ ਕੌਣ ਨਹੀਂ ਥੋੜੀ। ਅੱਛਾ ਫੋਨ ਛਾਲ ਮਾਰਨ ਲੱਗੇ ਨਾ, ਫੋਨ ਪਹਿਲਾਂ ਥੱਲੇ ਜਾ ਵੜੇ।
ਆ ਫੜ ਮੜਾ।
ਚੱਲ ਖਾਂ।
ਏ ਆ ਬੱਲੇ ਸ਼ੇਰਾ, ਜਿੱਤ ਗਿਆ ਤੇ ਵਾਹ ਵਾਹ ਵਾਹ, ਕਿੰਨੀ ਖੁਸ਼ੀ ਮਨਾਈ ਮੁੰਡੇ ਨੇ ਯਾਰ। ਪ੍ਰਧਾਨ ਸਾਹਿਬ ਖੁਦ ਖਾ ਕੇ ਚੈੱਕ ਕਰ ਰਹੇ ਆ।
ਓਏ ਓਏ ਮੈਂ ਨਹੀਂ।
ਹਾਂ, ਖਾਏ ਆ। ਫਿਰ ਨਰਾਇਣ ਕੋਲ ਤਾਂ ਖਾਲੀ ਰਹਿ ਗਈ ਹੁਣ, ਜਿਹੜੇ ਦੋ ਚਮਚੇ ਲਾ ਗਿਆ ਲਾ ਗਿਆ।
ਪੁੱਛ ਲੈਣ।
ਸਾਰਾ ਕੁਛ ਹੀ ਵੇਖ ਲਿਆ ਜਿੰਨਾ ਕੁ ਟਾਈਮ ਸੀਗਾ, ਤੇ ਚਲੋ ਹੁਣ ਭਲਵਾਨੋਂ ਆਪਾਂ ਚੱਲੀਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੇਰੀ ਪਿੱਛੇ ਹੀ ਲੱਗ ਗਈ ਜਾ ਕੇ, ਇੰਨੀ ਚੜ੍ਹਾਈ ਸਿੱਧੀ ਆ। ਹਾਂ ਨਰਾਇਣ, ਵਾਹ ਵਾਹ ਵਾਹ, ਹੋ ਹੋ ਹੋ, ਘੈਂਟ ਆ ਕੰਮ, ਘੈਂਟ। ਕਿੰਨੀਆਂ ਬਣੀਆਂ ਬਾੜ ਆ ਜੇ, ਬਹੁਤ ਮੂਰਤੀਆਂ ਬਣਾਈਆਂ ਬਾਈ। ਲੈ ਵੀ ਮੂਹਰੇ ਪੰਜਾਬ ਨੰਬਰ ਗੱਡੀ ਮਿਲ ਗਈ, ਬੜਾ ਇੰਝ ਲੱਗਦਾ ਜਿਵੇਂ ਕਿ ਆਪਦਾ ਜਿਹਾ ਮਿਲ ਗਿਆ ਹੋਵੇ। ਪਿੱਛੇ ਗਾਰਾ ਪੈ ਜਾਊਗਾ। ਠੀਕ ਆ ਯਾਰ। ਆਗਰਾ, ਆਗਰਾ ਰਹਿ ਗਿਆ ਇੱਥੋਂ ਬਸ ਸੌ ਜਾਂ ਇੱਕ ਸੌ ਦਸ। ਚੜ੍ਹ ਗਏ ਆਪਾਂ ਵੱਡੇ ਨੈਸ਼ਨਲ ਹਾਈਵੇ ਤੇ। ਇਹ ਹੈਗਾ ਚੇਨਈ ਦਿੱਲੀ, ਚੇਨਈ ਦਿੱਲੀ ਹਾਈਵੇ ਲਿਖਿਆ ਹੁੰਦਾ ਗੂਗਲ ਮੈਪ ਤੇ। ਬਸ ਜਾ ਵੜਾਂਗੇ ਟਾਈਮ ਨਾਲ ਹੀ ਆਪਾਂ। ਚਲੋ ਵੀ ਮੁੰਡਿਓ ਕਰਾਂ ਬਣਿਆ ਕਿ ਧੁੱਪ ਜੀ ਪੈਂਦੀ ਹੈ, ਬੜਾ ਸੋਹਣਾ ਲੱਗਦਾ ਐਂ ਲੱਗਦਾ ਵੀ ਕੀ ਬਣਾਇਆ ਵਾ, ਘੈਂਟ ਆ। ਗਵਾਲੀਅਰ ਤੋਂ ਆਗਰੇ ਤੱਕ ਆਇਆ ਇਸ ਰੋਡ ਤੇ ਹੈ ਨਾ, ਆਪਾਂ ਜ਼ਿੰਦਗੀ 'ਚ ਨਹੀਂ ਵੇਖਿਆ, ਬੁਰਾ ਹਾਲ। ਮੈਂ ਨਾ ਬਸ ਮੁੜਦਾ ਨਹੀਂ ਸੀ ਕਿਸੇ ਪਾਸੇ ਕੁਛ, ਐਂ ਲੱਗਦਾ ਸੀ ਵੀ ਇੱਥੋਂ ਨਿਕਲ ਜਾਂਗੇ, ਮਸਾਂ ਨਿਕਲ ਗਏ, ਬੁਰਾ ਹਾਲ ਹੋ ਗਿਆ। ਸ਼ੁਕਰ ਹੈ ਇਹੋ ਜਿਹਾ ਮਾਹੌਲ ਹੀ ਆ ਗਿਆ, ਸਾਰਾ ਰੋਡ ਜਾਮ ਹੋਇਆ ਪਿਆ, ਪਤਾ ਨਹੀਂ ਕੀ ਡਿੱਕਾ ਇਹੋ ਜਿਹਾ। ਲੈ ਹਜੇ ਆਹ ਪਾਸਾ ਜਿਹਾ ਮਾੜਾ ਜਿਹਾ ਚੱਲੀ ਜਾਂਦਾ, ਨਹੀਂ ਅੱਗੇ ਤਾਂ ਇਹ ਵੀ ਨਹੀਂ ਚੱਲਦਾ ਸੀਗਾ। ਇੱਥੇ ਵੀ ਸ਼ਾਇਦ ਕੋਈ ਟੂਲ ਪਲਾਜ਼ਾ ਹੀ ਨਾ ਹੋਵੇ। ਹਾਂ, ਥੱਲੇ ਕੋਈ ਹੈਗੀ ਆ ਨਦੀ ਨੂਦੀ ਆ ਕੋਈ, ਪਾਣੀ ਦਾ ਮਾੜਾ ਮੋਟਾ ਜਿਹਾ ਹੀ ਆ, ਪਰ ਆਹ ਮਾਹੌਲ ਜਿਹਾ ਸੋਹਣਾ ਬਣਾਇਆ। ਆ ਪਹਿਲੀ ਵਾਰ ਰੋਡ ਤੇ ਟ੍ਰੇਨ ਇਕੱਠੇ ਹੋਏ ਆ ਦੋਵੇਂ ਕੰਮ, ਨਹੀਂ ਤਾਂ ਹੋਇਆ ਹੀ ਨਹੀਂ ਗਾ। ਆਵੇ ਆਵੇ ਆਪਣੇ ਖੱਬੇ ਪਾਸੇ ਪਹੁੰਚ ਗਏ ਆ ਆਗਰੇ। ਤੇ ਤਾਜ ਮਹਿਲ ਦੇ ਵੇਖਣ ਦਾ ਟਾਈਮ ਜਿਹੜਾ ਸ਼ਾਮ ਨੂੰ ਉਹਦੇ ਪੰਜ ਵਜੇ ਤੱਕ ਹੀ ਹੁੰਦਾ, ਬੰਦ ਹੋ ਗਿਆ। ਹੁਣ ਆਪਾਂ ਚੱਲੇ ਆ ਗੁਰੂ ਕੇ ਤਾਲ ਗੁਰਦੁਆਰਾ ਸਾਹਿਬ। ਇੱਕ ਦੋਵਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਬਾਈ ਜੀ ਸਵੇਰੇ ਚਾਰ ਪੰਜ ਵਜੇ ਖੁੱਲ੍ਹ ਜਾਂਦਾ ਹੈ। ਬਾਕੀ ਪ੍ਰੋਪਰ ਜਾਣਕਾਰੀ ਤਾਂ ਉੱਥੇ ਜਾ ਕੇ ਮਿਲੂਗੀ। ਜੇ ਤਾਂ ਪੰਜ ਕੁ ਵਜੇ ਖੁੱਲ੍ਹਦਾ ਆ ਫਿਰ ਤਾਂ ਵਧੀਆ ਗੱਲ ਆ, ਸਵੇਰੇ ਵੇਖ ਕੇ ਜਾਵਾਂਗੇ। ਤੇ ਜੇ ਨੌ ਦਸ ਵਜੇ ਦਾ ਟਾਈਮ ਹੋਇਆ ਫਿਰ ਤਾਂ ਛੱਡਣਾ ਪੈਣਾ, ਕਿਉਂਕਿ ਨਰਾਇਣ ਦੇ ਵਿਆਹ ਤੋਂ ਤਾਂ ਸਾਨੂੰ ਜਾਣਾ ਪੈਣਾ ਜ਼ਰੂਰੀ, ਫਿਰ ਅਸੀਂ ਜਾਵਾਂਗੇ। ਸ਼ਹਿਰ 'ਚ ਵੀ ਬਹੁਤ ਹੈ, ਥਾਂ ਥਾਂ 'ਤੇ ਲਾਈਟਾਂ, ਪਰ ਵੱਡੇ ਸ਼ਹਿਰ ਆ, ਟ੍ਰੈਫਿਕ ਤਾਂ ਹੋਣਾ ਹੀ ਹੈ। ਚਲੋ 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 ਬਈ ਆਪਾਂ ਓ ਹੋ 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 ਵੱਡਾ ਦਿੱਲੀ ਵਾਲਾ ਰੋਡ ਤੇ ਆ ਕੱਟ ਤੇ ਟ੍ਰੈਫਿਕ ਬੁਰਾ ਹਾਲ। ਸਾਹਮਣੇ ਆ ਗਿਆ ਜੀ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਆਪਾਂ। ਆ ਵੱਜੇ ਨਾ।
ਬਹੁਤ ਜਾਮ ਆ ਬਈ। ਕਿੱਧਰ ਜਾਣਾ ਤੁਸੀਂ, ਕਿੱਧਰ ਗਏ ਹੋਏ ਆ? ਨਰਾਇਣ ਅੱਠ ਵਜੇ ਪਾਉਂਦਾ ਫਿਰਦਾ, ਮੈਂ ਕਿਹਾ ਹੋਰ ਪਾਸੇ ਜਾਣਾ। ਗੁਰਦੁਆਰਾ ਤਾਂ ਬਹੁਤ ਵੱਡਾ, ਬਹੁਤ ਸੋਹਣਾ ਗੁਰਦੁਆਰਾ ਬਈ। ਵਾਹਿਗੁਰੂ ਤੇਰਾ ਹੀ ਆਸਰਾ। ਵਾਹ ਵਾਹ ਵਾਹ। ਹਾਂ, ਪੂਰਾ ਖਾਸ ਗੁਰਦੁਆਰਾ ਇੱਥੋਂ ਦਾ। ਚਲੋ, ਬਹੁਤ ਵੱਡਾ ਗੁਰਦੁਆਰਾ ਸਾਹਿਬ ਆ। ਇੱਥੇ ਆਪਾਂ ਨੂੰ ਮਿਲ ਗਏ ਕਮਰੇ। ਹੁਣ ਚੱਲਦੇ ਆ ਕੱਪੜੇ ਕੁੱਪੜੇ ਚੇਂਜ ਕਰਕੇ। ਫਿਰ ਇੱਕ ਇਹਨਾਂ ਨੂੰ ਦੱਸਿਆ ਵੀ ਜਿਹੜਾ ਚੰਗਾ ਪੇਠਾ ਕਿੱਥੋਂ ਮਿਲਦਾ, ਜੇ ਤੁਸੀਂ ਲੈਣਾ ਤਾਂ ਉੱਥੇ ਜਗ੍ਹਾ ਤੇ ਜਾ ਕੇ ਜਾ ਸਕਦੇ ਆ। ਤੇ ਜਿਹੜੀ ਗੱਲ ਰਹੀ ਤਾਜ ਮਹਿਲ ਵਾਲੀ, ਉਹ ਸ਼ੁੱਕਰਵਾਰ ਬੰਦ ਹੁੰਦਾ, ਇਸ ਕਰਕੇ ਤਾਜ ਮਹਿਲ ਵਾਲਾ ਕੰਮ ਵੇਖਣ ਦਾ ਕੰਮ ਕੈਂਸਲ। ਸਵੇਰੇ ਜਿੰਨੇ ਵਜੇ ਵੀ ਉੱਠ ਸਕੇ, ਚਾਰ, ਸਾਢੇ ਚਾਰ, ਪੰਜ ਵਜੇ ਆਪਾਂ ਸਿੱਧਾ ਪਿੰਡ ਨੂੰ ਤੁਰ ਪੈਣਾ।
ਲਿਖਿਆ ਵਾ ਸਪੈਸ਼ਲ।
ਇਹ ਕਮਰਾ ਤਾਂ ਬਹੁਤ ਸੋਹਣਾ ਬਈ, ਬਹੁਤ ਵਧੀਆ ਕਮਰਾ ਹੈ।